ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰ ਰਾਇ ਸਾਹਿਬ ਜੀ ਦੇ ਸਮੇਂ ਇੱਕ ਮਾਈ ਸਰਖਾਨਾ ਪਿੰਡ ਵਿੱਚ ਰਹਿੰਦੀ ਸੀ। ਉਸ ਮਾਈ ਨੇ ਸੱਚੇ ਸਤਿਗੁਰਾਂ ਦੀ ਉਪਮਾ ਸੁਣੀ, ਮਹਿਮਾ ਸੁਣੀ, ਇਹ ਵੀ ਸੁਣਿਆ ਕਿ ਸੱਚੇ ਸਤਿਗੁਰ ਜੀ 84 ਦੇ ਗੇੜ ਵਿੱਚੋਂ ਕੱਢ ਦਿੰਦੇ ਹਨ। ਕੋਈ ਵੀ ਜੇ ਉਹਨਾਂ ਦੀ ਸੇਵਾ ਕਰੇ ਤਾਂ ਉਹ ਮੁਕਤ ਹੋ ਜਾਂਦਾ ਹੈ। ਮਾਈ ਦੀ ਉਮਰ ਵਡੇਰੀ ਸੀ। ਗੁਰੂ ਜੀ ਦੀ ਮਹਿਮਾ ਸੁਣ ਸੁਣ ਕੇ ਉਸ ਦੇ ਹਿਰਦੇ ਵਿੱਚ ਪ੍ਰੇਮ ਦੀ ਲਗਨ ਲੱਗੀ। ਉਸ ਦੀ ਤੀਬਰ ਇੱਛਾ ਹੋਈ ਕਿ ਉਹ ਵੀ ਗੁਰੂ ਜੀ ਦੇ ਦਰਸ਼ਨ ਕਰੇ ਤੇ ਪਰ ਦਰਸ਼ਨ ਖਾਲੀ ਹੱਥ ਨਾ ਕਰੇ। ਉਹ ਸੋਚੇ ਵੀ ਕੋਈ ਦਰਸ਼ਨੀ ਭੇਟਾ ਗੁਰੂ ਜੀ ਨੂੰ ਭੇਟ ਕਰਾਂ। ਇਹ ਸੋਚ ਸੋਚ ਕੇ ਉਸਨੇ ਫੈਸਲਾ ਕੀਤਾ ਕਿ ਗੁਰੂ ਜੀ ਦੇ ਵਾਸਤੇ ਆਪਣੇ ਹੱਥੀਂ ਸੁੰਦਰ ਚੋਲਾ ਤਿਆਰ ਕਰੇਗੀ। ਮਨ ਦਾ ਫੈਸਲਾ ਕਰਕੇ ਸੋਹਣੀ ਕਪਾਹ ਲਈ, ਕਪਾਹ ਦਾ ਰੂੰ ਵੇਲਿਆ, ਰੂੰ ਵੇਲ ਕੇ ਉਸ ਨੂੰ ਤੇਲੀ ਕੋਲੋਂ ਤੁੰਬਾਇਆ। ਤੁੰਬੇ ਹੋਏ ਰੂੰ ਦੀਆਂ ਪੂਣੀਆਂ ਕੱਤੀਆਂ ਤੇ ਪੂਣੀਆਂ ਵੱਟੀਆਂ ਤਾਂ ਚਰਖਾ ਡਾਹ ਕੇ ਬਹਿ ਗਈ ਤੇ ਸੱਚੇ ਸਤਿਗੁਰਾਂ ਦਾ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਉਸਨੇ ਸੂਤ ਕੱਤਿਆ। ਜਦੋਂ ਸੂਤ ਕੱਤਿਆ ਗਿਆ ਤਾਂ ਉਹ ਜੁਲਾਹੇ ਕੋਲ ਗਈ ਤੇ ਉਸ ਨੂੰ ਕਹਿਣ ਲੱਗੀ, ਵੀਰਾ, ਇਹ ਸੂਤ ਮੈਂ ਬੜੇ ਪਿਆਰ ਨਾਲ ਕੱਤਿਆ ਹੈ, ਤੂੰ ਇਸ ਦਾ ਸੋਹਣਾ ਕੱਪੜਾ ਬੁਣ ਦੇ। ਇਸ ਦਾ ਮੈਂ ਚੋਲਾ ਸਿਉਂ ਕੇ ਸੱਚੇ ਸਤਿਗੁਰਾਂ ਨੂੰ ਭੇਟ ਕਰਨਾ ਹੈ। ਜੁਲਾਹੇ ਨੇ ਮਾਤਾ ਜੀ ਦੀ ਬੇਨਤੀ ਪ੍ਰਵਾਨ ਕਰ ਲਈ। ਉਸਨੇ ਰੀਝ ਨਾਲ ਸ਼ਾਨਦਾਰ ਕੱਪੜਾ ਬੁਣਿਆ। ਜਦੋਂ ਉਹ ਤਿਆਰ ਹੋ ਗਿਆ ਤਾਂ ਮਾਈ ਦੇ ਘਰ ਦੇ ਆਇਆ। ਮਾਈ ਨੇ ਚਾਰ ਗੁਣਾ ਵੱਧ ਮਜ਼ਦੂਰੀ ਦਿੱਤੀ ਤੇ ਹੱਥੀਂ ਚੋਲਾ ਸੀਤਾ। ਦੂਹਰੇ ਪਰੌਂਠੇ ਪਕਾਏ, ਘਿਓ ਖੰਡ ਰਲਾਇਆ ਤੇ ਸ਼ਰਧਾ ਨਾਲ ਚੁੱਕ ਕੇ ਸਤਿਗੁਰਾਂ ਦੇ ਦਰਸ਼ਨਾਂ ਨੂੰ ਤੁਰ ਪਈ। ਧਿਆਨ ਵਿੱਚ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਕਰਦੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਜਾ ਰਹੀ ਸੀ। ਉਸ ਦੇ ਸਰੀਰ ਲੂੰ ਲੂੰ ਵਿੱਚ ਸਤਿਗੁਰਾਂ ਦੇ ਦਰਸ਼ਨਾਂ ਦੀ ਤਾਂਘ ਸੀ। ਪ੍ਰੇਮ ਨਾਲ ਗਦਗਦ ਹੋਈ ਮਾਈ ਸਤਿਗੁਰਾਂ ਦੇ ਦਰਸ਼ਨਾਂ ਨੂੰ ਜਾ ਰਹੀ ਸੀ। ਸ੍ਰੀ ਗੁਰੂ ਹਰ ਰਾਇ ਸਾਹਿਬ ਜੀ ਪ੍ਰੇਮ ਦੇ ਪੁੰਜ ਅੱਗੇ ਦੀਵਾਨ ਵਿੱਚ ਵਿਰਾਜਮਾਨ ਸਨ। ਦੀਵਾਨ ਸਜਿਆ ਹੋਇਆ ਸੀ। ਰਾਜੇ, ਮਹਾਰਾਜੇ, ਸ਼ਾਹੂਕਾਰ ਤੇ ਸੇਠ ਲੋਕ ਗੁਰੂ ਜੀ ਦੀ ਹਜ਼ੂਰੀ ਵਿੱਚ ਆਏ ਹੋਏ ਸਨ। ਕੀਮਤੀ ਸਮਾਨ ਵੀ ਭੇਟਾ ਕਰ ਰਹੇ ਸਨ। ਗੁਰੂ ਜੀ ਦਾ ਤੇਜ ਪ੍ਰਤਾਪ ਤੇ ਲੋਕਾਂ ਦੀ ਸ਼ਰਧਾ ਭਾਈ ਵੇਖ ਕੇ ਮਾਈ ਹੈਰਾਨ ਹੋ ਗਈ। ਮੈਂ ਤਾਂ ਬਹੁਤ ਗਰੀਬਣੀ ਹਾਂ, ਇੱਥੇ ਤਾਂ ਰੇਸ਼ਮੀ ਮਖਮਲ ਦੇ ਦੁਸ਼ਾਲੇ ਭੇਟਾ ਹੋ ਰਹੇ ਹਨ ਤੇ ਮੇਰੇ ਖੱਦਰ ਦੀ ਇੱਥੇ ਕੀ ਕੀਮਤ ਹੈ? ਮੈਨੂੰ ਤਾਂ ਕਿਸੇ ਨੇ ਮੱਥਾ ਟੇਕਣ ਵੀ ਨਹੀਂ ਜਾਣ ਦੇਣਾ। ਇਹ ਸੋਚ ਕੇ ਮਾਈ ਪਿੱਛੇ ਹੋ ਗਈ ਤੇ ਉਸ ਦੀਵਾਨ ਚੋਂ ਬਾਹਰ ਚਲੀ ਗਈ। ਖੱਦਰ ਦਾ ਚੋਲਾ ਤੇ ਰੋਟੀ ਉਸਨੇ ਬੁੱਕਲ ਵਿੱਚ ਲੁਕੋ ਲਈ।
ਪਰ ਹਿਰਦੇ ਵਿੱਚ ਪ੍ਰੇਮ ਸੀ ਤੇ ਮਨ ਹੀ ਮਨ ਪ੍ਰਾਰਥਨਾ ਕਰਨ ਲੱਗੀ। ਉਸ ਦੇ ਨੈਣ ਮੁੰਦ ਗਏ, ਹੱਥ ਜੋੜ ਲਏ, ਬੋਲੀ, "ਹੇ ਦਾਤਾ, ਮੈਂ ਕੰਗਾਲ ਹਾਂ, ਬੇਸਮਝ ਹਾਂ, ਮੈਨੂੰ ਨਹੀਂ ਪਤਾ ਤੇਰੇ ਦਰਬਾਰ ਵਿੱਚ ਕਿਵੇਂ ਪੇਸ਼ ਹੋਵਾਂ। ਦੀਨ ਦਿਆਲ, ਪ੍ਰੇਮ ਦੇ ਪੁੰਜ ਸਤਿਗੁਰੂ ਜੀ, ਮਿਹਰ ਕਰੋ, ਦਇਆ ਕਰੋ, ਮੇਰੇ ਪਾਪ ਖੰਡੋ।" ਇਸ ਤਰ੍ਹਾਂ ਕਰਦੀ ਕਰਦੀ ਉਹ ਤੁਰੀ ਜਾ ਰਹੀ ਸੀ। ਅੰਤਰਜਾਮੀ ਮਿਹਰਾਂ ਦੇ ਸਾਈਂ ਆਪ ਪਰਮੇਸ਼ਰ ਸਤਿਗੁਰੂ ਧੰਨ ਗੁਰੂ ਹਰ ਰਾਇ ਸਾਹਿਬ ਜੀ ਜਾਣ ਗਏ ਕਿ ਕੋਈ ਬੁੱਢੜੀ ਮਾਈ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਹੈ। ਪ੍ਰੇਮ ਨੇ ਖਿੱਚ ਪਾਈ। ਦਾਤਾ ਜੀ ਸਿੰਘਾਸਨ ਤੋਂ ਉੱਠੇ ਤੇ ਬਾਹਰ ਨੂੰ ਤੁਰ ਪਏ। ਸਿੱਖ ਸੰਗਤਾਂ ਤੇ ਸਾਰੇ ਸੇਵਕ ਹੈਰਾਨ ਸਨ ਕਿ ਚੋਜੀ ਪ੍ਰੀਤਮ ਕਿੱਧਰ ਜਾ ਰਹੇ ਹਨ। ਸਤਿਗੁਰਾਂ ਨੇ ਸੇਵਕ ਨੂੰ ਹੁਕਮ ਕੀਤਾ, "ਘੋੜਾ ਤਿਆਰ ਕਰੋ।" ਉਸੇ ਵੇਲੇ ਘੋੜਾ ਆ ਗਿਆ। ਘੋੜੇ ਉੱਤੇ ਚੜ੍ਹ ਕੇ ਥੋੜ੍ਹੀ ਦੂਰ ਹੀ ਗਏ ਸਨ ਕਿ ਅੱਗੇ ਉਹ ਮਾਈ ਅੱਖਾਂ ਮੀਟ ਕੇ ਇੱਕ ਕੰਧ ਨਾਲ ਖੜ੍ਹੀ ਅਰਜ਼ੋਈਆਂ ਕਰ ਰਹੀ ਸੀ। ਸਤਿਗੁਰਾਂ ਨੇ ਨੇੜੇ ਹੋ ਕੇ ਕਿਹਾ, "ਮਾਤਾ ਜੀ, ਅੱਖਾਂ ਖੋਲ੍ਹੋ, ਦੇਖੋ।" ਸਤਿਗੁਰਾਂ ਦਾ ਇਹ ਬੋਲਾ ਸੁਣ ਕੇ ਮਾਈ ਨੇ ਅੱਖਾਂ ਖੋਲ੍ਹੀਆਂ, ਜਾਂ ਤੱਕਿਆ ਉਹ ਦਾਤੇ ਘੋੜੇ ਉੱਤੇ ਸਵਾਰ ਖਲੋਤੇ ਸਨ। ਮਾਈ ਕਾਹਲੀ ਨਾਲ ਅੱਗੇ ਹੋਈ, ਚਰਨਾਂ ਉੱਤੇ ਮੱਥਾ ਟੇਕਿਆ। ਖੁਸ਼ੀ ਵਿੱਚ ਇੰਨੀ ਬੇਬਲ ਹੋ ਗਈ ਕਿ ਉਸ ਦੀ ਜ਼ਬਾਨ ਨਹੀਂ ਖੁੱਲ੍ਹੀ, ਉਹ ਬੋਲ ਨਾ ਸਕੀ। ਉਹ ਸਤਿਗੁਰੂ ਵੱਲ ਵੇਖੀ ਗਈ। ਜਦੋਂ ਸਤਿਗੁਰੂ ਨੇ ਆਖਿਆ, "ਮਾਤਾ ਜੀ, ਰੋਟੀ ਖਵਾ ਦਿਓ, ਬਹੁਤ ਭੁੱਖ ਲੱਗੀ ਹੈ।" ਮਾਤਾ ਨੇ ਬੁੱਕਲ ਵਿੱਚੋਂ ਖੰਡ ਵਾਲਾ ਛੰਨਾ, ਪਰੌਂਠੇ ਕੱਢ ਕੇ ਸਤਿਗੁਰਾਂ ਨੂੰ ਫੜਾ ਦਿੱਤੇ। ਸਤਿਗੁਰਾਂ ਨੇ ਪ੍ਰਸੰਨ ਹੋ ਕੇ ਪ੍ਰਸ਼ਾਦੇ ਛਕੇ। ਪ੍ਰਸ਼ਾਦੇ ਛਕਣ ਪਿੱਛੋਂ ਸਤਿਗੁਰਾਂ ਜੀ ਨੇ ਚੋਲੇ ਦੀ ਮੰਗ ਕੀਤੀ। ਮਾਈ ਨੇ ਉਹ ਚੋਲਾ ਵੀ ਗੁਰੂ ਜੀ ਨੂੰ ਭੇਟ ਕਰ ਦਿੱਤਾ। ਮਾਈ ਦੀ ਸ਼ਰਧਾ ਪੂਰੀ ਹੋਈ, ਮਾਈ ਖੁਸ਼ ਹੋ ਗਈ, ਨਿਹਾਲ ਹੋ ਗਈ। ਉਸ ਦਾ ਜਨਮ ਮਰਨ ਦਾ ਗੇੜ ਕੱਟਿਆ ਗਿਆ। ਦਾਤੇ ਨੇ ਆਪਣੀ ਮਿਹਰਾਂ ਕਰਕੇ ਉਸ ਮਾਈ ਨੂੰ ਅਮਰ ਕਰ ਦਿੱਤਾ ਤੇ ਉਸੇ ਮਾਈ ਦੇ ਨਾਮ ਤੇ ਅੱਜ ਤੱਕ ਉਸ ਪਿੰਡ ਦਾ ਨਾਂ ਮਾਈ ਸਰਖਾਨਾ ਹੈ। ਸੰਗਤ ਜੀ, ਐਸੇ ਹਨ ਦੀਨ ਦਿਆਲ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।